ਸੀਜ਼ਫਾਇਰ ਹੋ ਗਿਆ ਕਹਿੰਦੇ ਈਰਾਨ ਤੇ ਇਜ਼ਰਾਈਲ ਦੇ ਵਿਚਾਲੇ।
ਇਹ ਟਰੰਪ ਦਾ ਉੱਥੇ ਜਿੱਤਣਾ, ਇਹਨਾਂ ਦੀ ਜਿਹੜੀ ਸੁਪਰੀਮੇਸੀ ਸੀ ਸਾਰੀ ਦੁਨੀਆ ਦੇ ਵਿੱਚ ਜੈ ਜੈਕਾਰ ਡੰਕਾ ਵੱਜਦਾ ਸੀਗਾ ਅਮਰੀਕਾ ਦਾ, ਉਸ ਨੂੰ ਥੱਲੇ ਸੁੱਟਣ ਲਈ ਇਹ ਇੱਕ ਉਹਨਾਂ ਨੇ ਆਪਣਾ ਲੀਡਰ ਆਪ ਚੁਣਿਆ। ਕਿ ਨਹੀਂ ਹੁੰਦੀ?
ਮਨੁੱਖਤਾ ਦਾ ਘਾਣ ਤਾਂ ਵੱਡੇ ਲੈਵਲ ਤੇ ਜੰਗ ਦੇ ਵਿੱਚ।
ਹਾਂ, ਤੇ ਇਹ ਕਰ ਕੌਣ ਰਿਹਾ? ਇਜ਼ਰਾਈਲ ਤੇ ਇਹਦਾ ਲੰਗੋਟੀ ਦਾ ਯਾਰ ਟਰੰਪ ਦਾ। ਇਹ ਬੰਦੇ ਆ ਇਹ।
ਈਰਾਨ ਅਤੇ ਇਜ਼ਰਾਈਲ ਦੇ ਵਿੱਚ ਜਿਹੜੀ ਹੈ ਸੀਜ਼ਫਾਇਰ ਹੋ ਗਿਆ। ਉਹ ਸੀਜ਼ਫਾਇਰ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਕਰਾਇਆ ਗਿਆ, ਉਸ ਮਸਲੇ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਉਹ ਮਸਲਾ ਕੀ ਆ। ਪ੍ਰੋਫੈਸਰ ਸਾਹਿਬ, ਸੀਜ਼ਫਾਇਰ ਹੋ ਗਿਆ ਕਹਿੰਦੇ ਈਰਾਨ ਤੇ ਇਜ਼ਰਾਈਲ ਦੇ ਵਿਚਾਲੇ, ਕਹਿੰਦੇ ਇੱਕ ਕਿਹਾ ਗਿਆ ਕਿ ਸੀਜ਼ਫਾਇਰ ਤੇ ਸੀਜ਼ਫਾਇਰ ਹੋ ਗਿਆ।
ਸੀਜ਼ ਫਾਇਰ ਕਿੱਦਾਂ ਹੋਇਆ? ਬੜੀ ਮਤਲਬ ਹੱਸ ਹੋਣੀ ਹੈ। ਮੈਨੂੰ ਲੱਗਦਾ ਜਿਹੜਾ ਹੁਣ ਪ੍ਰੈਜ਼ੀਡੈਂਟ ਅਮਰੀਕਾ ਨੂੰ ਅਮਰੀਕਾ ਦੀ ਜਨਤਾ ਨੇ ਦਿੱਤਾ, ਮੈਂ ਤੇ ਜਨਤਾ ਹੀ ਕਹੂੰਗਾ, ਉਹਨਾਂ ਨੇ ਜਨਤਾ ਨੇ ਦਿੱਤਾ, ਉਹ ਉਹਦਾ ਪੱਤਣ ਦਾ ਕਾਰਨ ਆ।
ਜੀ ਹਾਂ, ਜਨਤਾ ਨੇ।
ਜਿਸ ਤਰ੍ਹਾਂ ਸਾਡੇ ਹੁੰਦੇ ਸੀ ਨਾ ਵੀ ਕਿਸੇ ਰਾਜ ਦੇ ਕਿਹੜੇ ਪੱਤਣ ਦੇ ਕਾਰਨ ਲਿਖੋ, 8ਵੀਂ ਜਮਾਤ 'ਚ ਸਵਾਲ ਆਉਂਦਾ ਸੀਗੇ।
ਹੂੰ
ਇਹ ਟਰੰਪ ਦਾ ਉੱਥੇ ਜਿੱਤਣਾ, ਇਹਨਾਂ ਦੀ ਜਿਹੜੀ ਸੁਪਰੀਮੇਸੀ ਸੀ ਸਾਰੀ ਦੁਨੀਆ ਦੇ ਵਿੱਚ ਜੈ ਜੈਕਾਰ ਡੰਕਾ ਵੱਜਦਾ ਸੀਗਾ ਅਮਰੀਕਾ ਦਾ, ਉਸ ਨੂੰ ਥੱਲੇ ਸੁੱਟਣ ਲਈ ਇਹ ਇੱਕ ਉਹਨਾਂ ਨੇ ਆਪਣਾ ਲੀਡਰ ਆਪ ਚੁਣਿਆ। ਮੈਂ ਕਿਉਂ ਕਹਿ ਰਿਹਾ ਆ?
ਹੂੰ ਹੂੰ
ਸਾਡੀ ਪਾਕਿਸਤਾਨ ਦੀ ਤੇ ਭਾਰਤ ਦੀ ਆ 4 ਦਿਨ ਠੂਠਾ ਹੋ ਕੇ ਹਟੀ ਹੈ, 4 ਹੀ ਦਿਨ ਹੋਈ, 7 8 9 10।
ਬਿਲਕੁਲ।
ਇਹਨੇ ਆਪ ਜਾ ਕੇ ਅਨਾਉਂਸ ਕਰ ਦਿੱਤਾ ਕਿ ਦੇਖੋ ਜੀ, ਇਹਨਾਂ ਨੇ ਆਪਣੇ ਤੌਰ ਤੇ ਫੈਸਲਾ ਨਹੀਂ ਕੀਤਾ ਸੀਜ਼ ਫਾਇਰ ਦਾ, ਇਹ ਤੇ ਮੈਂ ਕਰਵਾਇਆ।
ਉਧਰੋਂ ਅਨਾਉਂਸ ਹੋਇਆ।
ਉਧਰੋਂ ਅਨਾਉਂਸ ਹੋਇਆ, ਉਹਨੇ ਅਨਾਉਂਸ ਕੀਤਾ ਜਾ ਕੇ ਪਹਿਲਾਂ ਬਿਲਕੁਲ ਉਸ।
ਹੂੰ
ਅੱਛਾ, ਫਿਰ ਅਸੀਂ ਕਿੰਨੀ ਵਾਰੀ ਸਾਡੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਨਹੀਂ ਨਹੀਂ ਨਹੀਂ, ਉਹ 14-15 ਵਾਰੀ ਉਹੋ ਹੀ ਸਟੇਟਮੈਂਟ ਫਿਰ ਉਹਨੇ ਰਿਪੀਟ ਕੀਤੀ, ਦੁਹਰਾਈ ਕਿ ਗਲਤ ਕਹਿ ਰਿਹਾ ਮੋਦੀ, ਗਲਤ ਕਹਿ ਰਿਹਾ ਉੱਥੇ ਦੇ ਪਾਕਿਸਤਾਨ ਵਾਲੇ, ਇਹਨਾਂ ਨੇ ਆਪਸ ਵਿੱਚ ਨਹੀਂ ਕੀਤਾ, ਮੈਂ ਕਰਾਇਆ, ਮੇਰੇ ਕਹੇ ਤੇ ਹੋਇਆ, ਮੈਨੂੰ ਹੀ ਸਿਹਰਾ ਦਿਓ।
ਰਿਪੀਟ। ਹੂੰ ਹੂੰ
ਔਰ ਸਿਹਰਾ ਇੰਨਾ ਲੈਣ ਦਾ ਲਾਲਚੀ ਹੈ, ਪਤਾ ਨਹੀਂ ਕਿਹੜਾ ਦਿਮਾਗ ਆ, ਕਿਹੜੇ ਬੰਦੇ ਅਮਰੀਕਨਾਂ ਨੇ ਚੁਣਿਆ ਇਹਨੂੰ। ਮੈਂ ਸੱਚੀ ਗੱਲ, ਮੈਂ ਤੁਹਾਨੂੰ ਦਿਲੋਂ ਗੱਲ ਕਹਿ ਰਿਹਾ।
ਹੂੰ
ਆਪ ਉਹ ਬੰਦੇ ਨੂੰ ਬੁਲਾ ਕੇ ਆਸਿਮ ਮਨੀਰ ਨੂੰ, ਉਹਨਾਂ ਦੇ ਜਨਰਲ ਨੂੰ, ਪਾਕਿਸਤਾਨ ਵਾਲੇ ਨੂੰ, ਆਸਿਮ ਮਨੀਰ ਨੂੰ ਕਹਿੰਦਾ ਮੈਂ ਇੰਜ ਕਰਕੇ ਵਾਪਸ ਜਾ ਕੇ ਇੱਕ ਸਟੇਟਮੈਂਟ ਦੇ ਕਿ ਮੈਨੂੰ ਨੋਬਲ ਪੀਸ ਪ੍ਰਾਈਜ਼ ਮਿਲਣਾ ਚਾਹੀਦਾ, ਤੁਹਾਡਾ ਮੈਂ ਸਮਝੌਤਾ ਕਰਾਤਾ, ਪੀਸ ਹੋ ਗਈ, ਨਹੀਂ ਤੇ ਨਿਊਕਲੀਅਰ ਵਾਰ ਹੋ ਜਾਣੀ ਸੀਗੀ।
ਹਾਂ ਜੀ, ਹੂੰ
ਹੱਦ ਹੋ ਗਈ। ਹੁਣ ਉਦੋਂ ਬਾਅਦ ਇੱਥੋਂ ਤੱਕ ਗੱਲ, ਇਹ ਸਟੋਰੀ ਖਤਮ ਕਰੋ। ਇਹ ਜਦੋਂ ਦੋਵੇਂ ਹੋਏ ਆ ਤੇ ਜਿਸ ਦਿਨ ਹਮਲਾ ਇਜ਼ਰਾਈਲ ਕਰਦਾ 13 ਤਰੀਕ ਨੂੰ ਈਰਾਨ ਦੇ ਉੱਤੇ, ਦੱਸ ਕੇ ਕੀਤਾ?
ਠੀਕ ਹੈ,
ਬਿਲਕੁਲ ਨਹੀਂ ਦੱਸ ਕੇ, ਸਾਜ਼ਿਸ਼ੀ ਢੰਗ ਦੇ ਨਾਲ ਉਹਨਾਂ ਦੇ ਜਨਰਲ ਨੂੰ ਮਾਰਤਾ ਈਰਾਨ ਦੇ ਨੂੰ, ਸਾਰਾ ਕੁਝ ਕੀਤਾ ਹੈ।
ਹੂੰ ਬਿਲਕੁਲ।
ਔਰ ਆਪ ਵੀ ਉਸੇ ਤਰੀਕੇ ਨਾਲ ਈਰਾਨ ਦੇ ਉੱਤੇ ਸਾਜ਼ਿਸ਼ੀ ਢੰਗ ਦੇ ਨਾਲ, ਆ 2 ਦਿਨ ਪਹਿਲਾਂ ਦੀ ਗੱਲ ਆ, ਜਦੋਂ ਉਹਨਾਂ ਦੇ 3 ਨਿਊਕਲੀਅਰ ਸਾਈਟਸ ਹੈ ਜਿੱਥੇ ਜਾ ਕੇ ਬੰਬ B-2 ਬੰਬਰਸ ਬੰਬ ਜਿਹੜੇ ਲਿਆ ਕੇ ਚੋਰੀ ਨਾਲ, ਐਡਾ ਵੱਡਾ ਦੇਸ਼ ਹੋਵੇ, ਲਲਕਾਰ ਕੇ ਕਹੋ ਵੀ ਮੈਂ ਆ ਰਿਹਾ, ਫਿਰ ਹੁਣ ਤੂੰ ਭੱਜ ਲੈ ਜਿੱਧਰ ਭੱਜਣਾ, ਨਹੀਂ ਕੀਤਾ।
ਸਾਈਟਸ ਦੇ ਉੱਤੇ ਹਮਲਾ ਹੋਇਆ।
ਜਾ ਕੇ ਜਦੋਂ ਦੇਖਿਆ ਕਿ ਵਿਰੋਧਤਾ ਸਾਰੀ ਦੁਨੀਆ 'ਚ ਹੋਣ ਲੱਗ ਪਈ ਆ, ਔਰ ਉਧਰ ਇਜ਼ਰਾਈਲ ਦੀ ਬੈਂ ਬੈਂ ਬੁਲਾਤੀ ਈਰਾਨ ਨੇ ਕਿ ਤੂੰ ਤਾਂ ਜਿਹੜੇ ਗਾਜ਼ਾ ਵਾਲੇ ਸੀਗੇ ਉਹਨਾਂ ਨੂੰ 24 ਘੰਟੇ ਲੱਗਾ ਸੀਗਾ, ਕਦੇ ਉੱਥੇ ਮਾਰਤੇ, ਕਦੇ ਵਿਚਾਰੇ ਰੋਟੀ ਲੈਣ ਗਏ, ਪਾਣੀ ਪੀਣ ਗਏ, ਉੱਥੇ ਮਾਰਤੇ, ਹਸਪਤਾਲ ਤੇ ਮਾਰਤੇ। ਤੁਹਾਨੂੰ ਪਤਾ 17 ਮਹੀਨੇ ਹੋ ਗਏ ਉੱਥੇ ਬਿਜਲੀ ਨਹੀਂ ਹੈ, ਰਾਸ਼ਨ ਨਹੀਂ ਹੈ, ਦਵਾਈਆਂ ਨਹੀਂ ਹੈ, ਪਾਣੀ ਪੀਣ ਵਾਲਾ ਨਹੀਂ ਹੈ। ਯਾਰ ਇਨਸਾਨੀਅਤ ਕੋਈ ਚੀਜ਼ ਹੁੰਦੀ ਕਿ ਨਹੀਂ ਹੁੰਦੀ?
ਮਨੁੱਖਤਾ ਦਾ ਘਾਣ ਤਾਂ ਵੱਡੇ ਲੈਵਲ ਤੇ ਜੰਗ ਦੇ ਵਿੱਚ ਹੋ ਰਿਹਾ।
ਹਾਂ, ਤੇ ਇਹ ਕਰ ਕੌਣ ਰਿਹਾ? ਇਜ਼ਰਾਈਲ ਤੇ ਇਹਦਾ ਲੰਗੋਟੀ ਦਾ ਯਾਰ ਟਰੰਪ ਦਾ। ਇਹ ਬੰਦੇ ਆ, ਇਹ ਬੰਦੇ ਤੇ ਇਹੋ ਜਿਹੇ ਮਤਲਬ ਸੱਚੀ ਮੁੱਚੀ ਆਪਣੇ ਆਪ ਨੂੰ ਬੰਦੇ ਕਹਾਉਣ ਦੇ ਹੱਕਦਾਰ ਨਹੀਂ ਹੈਗੇ। ਇੱਕ ਛੋਟਾ ਜਿਹਾ ਬੱਚਾ ਇੱਕ ਵੀ ਮਰਦਾ, ਤੁਹਾਡਾ ਦਿਲ ਦੁਖੀ ਹੁੰਦਾ। ਤੁਸੀਂ 55,500 ਉੱਥੇ ਬੰਦੇ ਇਸ ਤਰੀਕੇ ਨਾਲ ਜਿਹਨੂੰ ਘਰੀਂ ਬੈਠੇ ਮਾਰ ਦਿੱਤੇ ਆ, ਨਿਆਣੇ, ਜਿੰਨਾ 55.5 ਤੋਂ 70% ਬੱਚੇ ਤੇ ਔਰਤਾਂ। ਇਹ ਕਿਹੜਾ ਡਿਫੈਂਸ ਆ, ਕਿਹੜੀ ਲੜਾਈ ਆ? ਤੂੰ ਕਰ ਯਾਨੀ 66% ਉਹਨਾਂ ਦੇ ਘਰ ਢਾਹ ਤੇ ਆ, ਬਾਕੀ ਲਿਵੇਬਲ ਨਹੀਂ ਰਹੇ। ਜਿੰਨੇ ਗਾਜ਼ਾ 'ਚ ਘਰ ਆ 66% ਮਲੀਆ ਮੇਟ ਕਰਤੇ ਬੰਬ ਮਾਰ ਮਾਰ। ਆ 4 ਦਿਨ ਜਦੋਂ ਈਰਾਨ ਨੇ ਆਪਣੇ ਛੱਡੇ ਇੱਥੋਂ ਦੇ ਬੈਲਿਸਟਿਕ ਮਿਜ਼ਾਈਲ, ਮਿਸਲ ਕਹਿੰਦੇ ਉਹ ਹੈਂ, ਤੇ ਬਾਂ ਬਾਂ ਹੋ ਗਈ, ਲੁੱਕ ਗਿਆ ਜਾ ਕੇ, ਪਤਾ ਲੱਗ ਗਿਆ ਨਾ ਕਿ ਕਿਹਨੂੰ ਹੱਥ ਪਾਇਆ।
ਜੀ
ਹੁਣ ਜਦੋਂ ਉਹ ਕਰਕੇ ਗਿਆ ਅਮਰੀਕਾ, ਇੱਥੇ ਤਿੰਨ ਜਗ੍ਹਾ ਤੇ ਆਪਣੇ ਬੰਬ ਸੁੱਟ ਕੇ ਗਿਆ ਚੁੱਪ ਕਰਕੇ ਚੋਰੀ ਨਾਲ ਜਾ ਕੇ ਕਹਿਤਾ ਹੁਣ ਆਊਗਾ ਇਹ ਗੱਲ। ਉਹ ਕਹਿੰਦਾ ਤੈਨੂੰ ਮੈਂ ਦੱਸਦਾ, ਕਹਿੰਦਾ ਤੂੰ ਵੀ ਭੱਜ, ਕਤਰ 'ਚ ਸੁੱਟ ਤੇ। ਔਰ ਕਿਵੇਂ ਸੁੱਟੇ ਈਰਾਨ ਦਾ? ਦੇਖੋ ਇੱਕ ਛੋਟਾ ਦੇਸ਼ ਅਸੀਂ ਮੰਨਦੇ ਹਾਂ, ਹੈ ਵੀ ਛੋਟਾ ਅਮਰੀਕਾ ਦੇ ਇਹਦੇ ਮੁਕਾਬਲੇ 'ਚ ਨਹੀਂ ਉੱਡਾ ਤੱਕ, ਉਹਦੇ ਮੁਕਾਬਲੇ 10 ਕਰੋੜ ਆ, ਉਹ 33 ਕਰੋੜ ਆ, ਪਰ ਕਰੋੜਾਂ ਨੂੰ ਛੱਡੋ, ਇਕਨੋਮੀ ਮਿਲਟਰੀ ਮਾਈਟ ਬਹੁਤ ਜ਼ਿਆਦਾ, ਉਹ ਤੇ ਸਾਰੀ ਦੁਨੀਆ ਦਾ ਆਪਣੇ ਆਪ ਨੂੰ ਅਮਰੀਕਾ ਸਰਦਾਰ ਸਮਝਦਾ।
ਹਾਂ, ਈਰਾਨ ਬਹੁਤ ਛੋਟਾ। ਹਾਂ ਬਿਲਕੁਲ।
2 ਘੰਟੇ ਪਹਿਲਾਂ ਪਬਲਿਕਲੀ ਅਨਾਉਂਸ ਕਰਕੇ ਕਿਹਾ ਕਿ ਆ ਰਹੇ ਆ, ਭੱਜ ਲੈ ਜਿੱਧਰ ਭੱਜਣਾ। ਕਤਰ 'ਚ ਜਿਹੜਾ ਉਹਨਾਂ ਦੇ ਫੌਜੀ ਟਿਕਾਣੇ ਤੇ ਹਮਲਾ ਕੀਤਾ ਆ ਹੁਣੇ ਅੱਜ ਸਵੇਰੇ, ਉਹ ਕਹਿ ਕੇ ਕੀਤਾ 2 ਘੰਟੇ ਪਹਿਲਾਂ ਦੱਸ ਕੇ, ਕਤਰ ਨੂੰ ਵੀ ਦੱਸਿਆ ਤੇ ਇਹਨੂੰ ਵੀ ਦੱਸਿਆ। ਤੇ ਟਰੰਪ ਨੇ ਉਹਦਾ ਧੰਨਵਾਦ ਕੀਤਾ ਈਰਾਨ ਦਾ ਕਿ ਤੁਹਾਡਾ ਬਹੁਤ ਸ਼ੁਕਰੀਆ, ਸਾਨੂੰ ਅਸੀਂ ਵਿਲ ਹਨੇਰੀ ਜਦੋਂ ਚੜ੍ਹੀ ਆ ਸਾਨੂੰ ਤੁਸੀਂ ਆਪਣੇ ਆਪ ਨੂੰ ਸਾਂਭਣ ਦਾ ਦਿੱਤਾ। ਤੂੰ ਕਿਉਂ ਨਹੀਂ ਇਹ ਆਪਣਾ ਵਹੀ ਕੀਤਾ ਜਦੋਂ ਇਹਦੇ ਤੇ ਈਰਾਨ ਤੇ ਕੀਤਾ ਸੀ ਵੀ ਮੈਂ ਆ ਰਿਹਾ, ਜੇ ਤੂੰ ਨਹੀਂ ਹਟਦਾ ਤੇ ਤੂੰ ਆਪਣੇ ਆਪ ਨੂੰ ਬਚਾ ਲੈ ਜੇ ਬਚਾ ਸਕਦਾ, ਕਿਉਂ ਨਹੀਂ ਕੀਤਾ? ਤੂੰ ਛੋਟਾ ਹੋ ਗਿਆ ਬਹੁਤ ਇਹਨਾਂ ਗੱਲਾਂ 'ਚ, ਹੁਣ ਦੂਜਿਆਂ ਦਾ ਧੰਨਵਾਦ ਕਰਦਾ ਫਿਰਦਾ, ਖੋਮੀਨੀ ਦਾ ਤੇ ਹੋਰਨਾਂ ਦਾ। ਹੋਇਆ ਇਹ ਆ ਹੁਣ ਇੰਡੀਆ ਦੇ ਪੈਟਰਨ ਤੇ ਸੀਜ਼ ਫਾਇਰ ਇਹਨੇ ਆਪ ਜਾ ਕੇ ਅਨਾਉਂਸ ਕਰਤੀ,
ਠੀਕ ਹੈ, ਉਹੀ ਪੈਟਰਨ ਜਿਹੜਾ ਇੰਡੀਆ ਪਾਕਿਸਤਾਨ ਵਿੱਚ ਹੈ।
ਉਹੀ ਬਿਲਕੁਲ ਐਗਜ਼ੈਕਟਲੀ। ਚਾਹੁੰਦਾ ਇਹ ਕਿ ਮੈਨੂੰ ਨੋਬਲ ਪੀਸ ਪ੍ਰਾਈਜ਼ ਦਿਓ, ਕਿਉਂਕਿ ਮੈਂ ਹਮਲੇ ਵੀ ਕਰੀ ਜਾਂਦਾ ਅਨਅਨਾਉਂਸਡ, ਲੋਕਾਂ ਦੀਆਂ ਤਬਾਹੀਆਂ ਵੀ ਕਰੀ ਜਾਂਦਾ ਤੇ ਪੀਸ ਪ੍ਰਾਈਜ਼ ਲੈਣਾ ਚਾਹੁੰਦਾ। ਯਾਰ ਤੂੰ ਬੜਾ ਸਿਆਣਾ ਆ, ਇਹ ਕਿੱਥੋਂ ਕਿਹੜੀ ਵੈਰਾਈਟੀ ਦਾ ਇੱਕ ਇਨਸਾਨ ਆ ਗਿਆ ਆ ਵੀ ਤੁਸੀਂ ਤਬਾਹੀ ਵੀ ਮਚਾਈ ਜਾਓ ਨਾਲੇ ਕਹੋ ਮੈਂ ਪੀਸ ਕਰ ਰਿਹਾ। ਉਹ ਹੋ ਗਿਆ। ਈਰਾਨ ਨੇ ਕਿਹਾ ਠੋਕ ਕੇ, ਉਹਨਾਂ ਦਾ ਮੈਂ ਫੌਜੀ ਜਰਨੈਲ ਨੂੰ ਹੁਣੇ ਸੁਣ ਕੇ ਆ ਰਿਹਾ ਸੀ, ਉਹ ਕਹਿੰਦਾ ਗੱਲ ਸੁਣ ਲਓ ਓਏ, ਆਹ ਜਿਹੜੀ ਸੀਜ਼ ਫਾਇਰ ਹੈ ਟਰੰਪ ਦੀ, ਇਹ ਸਾਨੂੰ ਮਨਜ਼ੂਰ ਨਹੀਂ ਹੈ।
ਜੀ।
ਕੀ ਰਿਹਾ ਇਹਦੀ ਕੀ ਇੱਜ਼ਤ ਰਹੀ?
ਜਾਣੀ ਏਡੇ ਵੱਡੇ ਦੇਸ਼ ਨੂੰ ਕਹਿ ਤਾ, ਇਹਦੇ ਆਪਣੇ ਜੋ ਮੋਦੀ ਕਹਿ ਰਿਹਾ ਸੀ ਉਹਨੂੰ ਵੀ ਇਹਦੇ ਕਹੇ ਤੇ ਨਹੀਂ ਹੈ।
ਹੂੰ
ਇੱਥੇ ਤੇ ਸੀਜ਼ ਫਾਇਰ ਹੋ ਗਈ ਸੀ ਨਾ, ਉਹ ਕਹਿੰਦੇ ਅਸੀਂ ਨਹੀਂ ਕੀਤੀ।
ਬਿਲਕੁਲ।
ਆ ਫਿਰ ਬੰਬ ਮਾਰੇ ਆ ਉਹਨਾਂ ਨੇ, ਬਲਿਸਟਿਕ ਮਿਜ਼ਾਈਲ ਜਿਹੜੇ ਆ ਫਿਰ ਛੱਡੇ ਆ ਉਹਦੇ ਤੇ, ਇਜ਼ਰਾਈਲ ਤੇ।
ਹੂੰ
ਕਹਿੰਦੇ ਸਮਝਦੇ ਕਿ ਅਸੀਂ ਇਹਨਾਂ ਨੂੰ ਵਾਹਣੇ ਵਾਹਣੇ ਭਜਾ ਕੇ ਛੱਡਾਂਗੇ। ਉਹਨੇ ਇਹ ਅਨਾਉਂਸ ਜ਼ਰੂਰ ਕੀਤਾ ਕਿ ਦੇਖੋ, ਜਦ ਤੱਕ ਇਜ਼ਰਾਈਲ ਆਪਣੀਆਂ ਬੰਬਾਰਡਮੈਂਟ ਸਾਡੇ ਤੇ ਬੰਦ ਨਹੀਂ ਕਰਦਾ, ਉਦੋਂ ਤੱਕ ਸਾਡੀ ਕੋਈ ਸੀਜ਼ ਫਾਇਰ ਨਹੀਂ। ਉਹਨੂੰ ਰੋਕ ਲਓ, ਉਹ ਬੰਦ ਕਰ ਦੇ ਤੇ ਅਸੀਂ ਵੀ ਕਰ ਦਾਂਗੇ। ਅਸੀਂ ਲੜਾਈ ਦੇ ਹੱਕ 'ਚ ਨਹੀਂ, ਕਿਸੇ ਨੂੰ ਮਾਰਨ ਦੇ ਹੱਕ 'ਚ ਨਹੀਂ। ਇਹ ਤੇ ਪਹਿਲੇ ਦਿਨ ਤੋਂ ਕਹਿ ਰਿਹਾ। ਤੈਨੂੰ ਪਤਾ ਹੁਣ ਇਹ ਸੀਜ਼ ਫਾਇਰ ਕਿਉਂ ਹੋ ਰਹੀ ਆ?
ਹੂੰ
ਬਾਂ ਬਾਂ ਇਸ ਕਰਕੇ ਵੀ ਹੋ ਗਈ ਕਿ ਜਿਹੜੀ ਸਟ੍ਰੇਟ ਆਫ ਹਾਰਮੂਜ਼, ਉਹ ਜਿੱਥੋਂ ਦੀ ਤੇਲ ਸਾਰਾ ਨਿਕਲਦਾ ਆ, ਉਹ ਈਰਾਨ ਦੇ ਉਹ ਬਹੁਤ ਛੋਟੀ 30 ਕਿਲੋਮੀਟਰ ਦੀ ਸਟ੍ਰਿਪ ਹੈਗੀ ਆ, ਉਹਦੇ ਵਿੱਚੋਂ ਦੀ ਜਹਾਜ਼ ਸਾਰੇ ਨਿਕਲਣੇ ਆ।
ਜੀ, ਹੂੰ
ਹੈਂ, ਜਿਹੜਾ ਗਲਫ ਦਾ ਤੇਲ ਆ ਉਧਰ ਦੀ ਨਿਕਲਦਾ। ਉਹਨੇ ਕਿਹਾ ਖਬਰਦਾਰ, ਮੈਂ ਤੇਲ ਹੀ ਨਹੀਂ ਨਿਕਲਣ ਦੇਣਾ। 40% ਤੇਲ ਉਧਰ ਦੀ ਰਾਹ ਉਹਨਾਂ ਕੋਲ, ਗੇਟ ਉੱਥੋਂ ਦੀ ਲੰਘਦਾ।
ਰਾਹ ਉਹਨਾਂ ਕੋਲੇ ਆ ਉਹ।
ਕਹਿੰਦਾ ਮੈਂ ਲੰਘਣ ਨਹੀਂ ਦੇਣਾ।
ਹੂੰ
ਜਿਸ ਤਰ੍ਹਾਂ ਉਹ ਹੂਥੀਜ਼ ਯਮਨ ਵਾਲੇ, ਉਹ ਕਹਿੰਦੇ ਸੀ ਅਸੀਂ ਲੰਘਣ ਨਹੀਂ ਦੇਣਾ, ਮਾਰੇ ਸੀ ਨਾ ਬੰਬ ਉਹਨਾਂ ਨੇ, ਫਿਰ ਉਹਨਾਂ ਤੇ ਵੀ ਬੰਬ ਸੁੱਟੇ ਇਹਨਾਂ ਨੇ।
ਜੀ, ਹੂੰ
ਉਸੇ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਤੇਲ ਨਹੀਂ, ਤੇਲ ਲੋਕਾਂ 'ਚ ਹਾਹਾਕਾਰ ਮੱਚ ਗਈ ਸਾਰਿਆਂ 'ਚ ਵੀ ਜੇ ਤੇਲ 40% ਰੁਕ ਗਿਆ ਤੇ ਪ੍ਰਾਈਸ ਤੇ ਕਿਤੇ ਦੀਆਂ ਕਿਤੇ, ਇਨਫਲੇਸ਼ਨ ਪਹਿਲਾਂ ਹੀ ਬਹੁਤ ਆ।
ਹੂੰ
ਲੈ ਡਰਦਿਆਂ ਮਾਰਿਆਂ ਨੇ ਛੇਤੀ ਛੇਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਹ ਹੋਇਆ। ਜਿੰਨੀ ਬੇਇੱਜ਼ਤੀ ਇਹ ਜਿਹੜੀ ਹੁਣ ਵਾਲੀ ਵਾਰ, ਗਲਫ ਵਾਰ ਦੇ ਵਿੱਚ ਟਰੰਪ ਦੀ ਤੇ ਉਹਦੇ ਨਾਲੋਂ ਕਈ ਗੁਣਾ ਵੱਧ ਨੇਤਨਯਾਹੂ ਦੀ ਹੋਈ ਆ, ਮੈਂ ਨਹੀਂ ਕਦੀ ਦੇਖੀ।
ਤਾਂ ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ, ਸਮਾਂ ਦਿੱਤਾ ਜੀ।
ਬਹੁਤ ਬਹੁਤ ਸ਼ੁਕਰੀਆ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਦੇ ਨਾਲ ਅਸੀਂ ਇਲੈਕਸ਼ਨ ਦੇ ਉੱਤੇ ਵਿਸ਼ੇਸ਼ ਜਿਹੜੀ ਆ ਉਹ ਐਨਾਲਿਸਿਸ ਕੀਤਾ ਕਿ ਆਖਰਕਾਰ ਇਸ ਤੋਂ ਬਾਅਦ 2027 ਦੇ ਲਈ ਕੀ ਕੁਝ ਸਿਨੈਰੀਓ ਬਣ ਰਿਹਾ ਹੈ, ਕੀ ਕੁਝ ਤਸਵੀਰ ਬਣ ਰਹੀ ਹੈ, ਉਸ ਦੇ ਉੱਤੇ ਚਰਚਾ ਕੀਤੀ। ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਕਿ ਜੋ ਈਰਾਨ ਅਤੇ ਇਜ਼ਰਾਈਲ ਦੇ ਵਿਚਾਲੇ ਜੰਗ ਲੱਗ ਰਹੀ ਹੈ, ਉਸ ਦੇ ਵਿਚਾਲੇ ਜੋ ਸੀਜ਼ਫਾਇਰ ਦੀ ਅਸਲ ਸੱਚਾਈ ਸੀ ਉਹ ਉਹਨਾਂ ਦੇ ਵੱਲੋਂ ਤੁਹਾਡੇ ਸਾਹਮਣੇ ਰੱਖੀ ਗਈ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।